ਸਭ ਉਸ ਤਰ੍ਹਾਂ ਕਰ ਰਹੇ ਨੇ ਜਿਵੇਂ ਇੱਕ ਆਗਿਆਕਾਰ ਸਪੁੱਤਰ, ਇੱਕ ਆਗਿਆਕਾਰ ਪੁੱਤਰ ਜਿਹੜਾ ਹੈ, ਉਹ ਆਪਣੇ ਮਾਤਾ ਪਿਤਾ ਦੀ ਆਗਿਆ ਦਾ ਪਾਲਣ ਕਰਦਾ ਹੈ। ਤੋ ਮਹਾਰਾਜ ਜੀ ਨੇ ਸੁਤ ਕੇ ਸੰਮਤ ਹੋਏ ਤਿਸ ਕਾਲਾ, ਭਾਵ ਕਿ ਜਿਵੇਂ ਪੁੱਤਰ ਦੇ ਵਾਂਗੂ ਹੋ ਕੇ, ਜਿਵੇਂ ਇੱਕ ਪੁੱਤਰ ਕਰਦਾ। ਹੁਣ ਇੱਥੇ ਗੁਰੂ ਬਣ ਕੇ ਨਹੀਂ, ਮਾਤ ਗੰਗਾ ਜੀ ਹੁਣਾਂ ਨਾਲ ਜਿਹੜਾ ਵਿਹਾਰ ਹੈ, ਉਹ ਹੈ ਇੱਕ ਪੁੱਤਰ ਬਣ ਕੇ। ਤੋ ਇਹ ਵੀ ਸਾਨੂੰ ਦਰਸਾਇਆ, ਸਮਝਾਇਆ, ਔਲਾਦ ਕਿਸੇ ਵੀ ਮੁਕਾਮ ਤੇ ਪਹੁੰਚ ਜਾਏ, ਕਿੰਨਾ ਵੀ ਉੱਚਾ ਮਰਾਤਬਾ ਹੋਵੇ, ਹੁਣ ਇਹ ਤੇ ਤਖਤ ਹੈ ਜਿਹੜਾ ਨਿਰੰਕਾਰ ਦੇ ਘਰ ਦਾ ਹੈ, ਪਾਤਸ਼ਾਹਾਂ ਦੇ ਪਾਤਸ਼ਾਹ, ਬਾਕੀ ਛੋਟੀਆਂ ਮੋਟੀਆਂ ਪਦਵੀਆਂ ਤਾਂ ਬਹੁਤ ਥੱਲੇ ਦੀ ਕਹਾਣੀ ਹੈ। ਲੇਕਿਨ ਇਹ ਸਤਿਗੁਰਾਂ ਨੇ ਜਿੱਥੇ ਸਾਨੂੰ ਰੂਹਾਨੀਅਤ ਦਾ, ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਉਪਦੇਸ਼ ਦਿੱਤਾ, ਰੂਹਾਨੀਅਤ ਦਾ ਮਾਰਗ ਸਮਝਾਇਆ, ਰੂਹਾਨੀਅਤ ਵਿੱਚ ਕਿਵੇਂ ਚੱਲਣਾ ਹੈ, ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਪਾਲਣ ਕਰਨਾ ਹੈ, ਉਹਦੇ ਨਾਲ ਨਾਲ ਜਿਹੜਾ ਸਾਡਾ ਸਮਾਜਿਕ ਤਾਣਾ ਬਾਣਾ ਹੈ ਨਾ, ਰਿਸ਼ਤੇ ਨਾਤੇ, ਵੱਡਿਆਂ ਦੀ ਕਦਰ ਕੀਮਤਾਂ, ਉਹਨਾਂ ਦਾ ਕਿਵੇਂ ਜਿਹੜਾ ਉਹ ਪਾਲਣ ਕਰਨਾ ਹੈ, ਕਦਰ ਕਰਨੀ ਹੈ, ਮਹਾਰਾਜ ਨੇ ਉਹ ਵੀ ਸਿਖਾਇਆ। ਨਹੀਂ ਤੇ ਕਈ ਵਾਰੀ ਇਹ ਹੁੰਦਾ ਹੈ ਵੀ ਜਿਹੜੇ ਮਾਂ-ਬਾਪ ਨੇ ਬੱਚਿਆਂ ਨੂੰ ਪੜ੍ਹਾਉਣ ਲਈ ਦਿਹਾੜੀਆਂ ਲਾ ਲਾ ਕੇ ਆਪ ਤਨ ਤੇ ਪਾਟੇ ਪਾਏ, ਧੀਆਂ ਪੁੱਤਰਾਂ ਦੀ ਹਰ ਖੁਸ਼ੀ ਜਿਹੜੀ ਉਹ ਪੂਰੀ ਕੀਤੀ, ਆਪਣੇ ਵੱਲ ਕਦੇ ਧਿਆਨ ਹੀ ਨਾ ਦਿੱਤਾ, ਤੇ ਕਈ ਵਾਰ ਬੱਚੇ ਕਿਤੇ ਕੋਈ ਚਾਰ ਜਮਾਤਾਂ ਪੜ੍ਹ ਜਾਣ, ਕੋਈ ਖੁਦਾ ਨਾ ਖਾਸਤਾ ਕੋਈ ਰੁਤਬਾ ਮਿਲ ਜਾਏ, ਤੇ ਪਰਤ ਕੇ ਉਹੀ ਕਹਿੰਦੇ ਨੇ ਵੀ ਤੁਹਾਡੇ ਨਾਲ ਖੜੋਤੇ ਅਸੀਂ ਚੰਗੇ ਨਹੀਂ ਲੱਗਦੇ, ਸਾਡੇ ਸਕੂਲ ਨਾ ਆਇਓ, ਤੁਹਾਡੇ ਆਉਣ ਨਾਲ ਸਾਡੇ ਜਿਹੜੇ ਉਹ ਸਟੇਟਸ 'ਚ ਫਰਕ ਪੈ ਜਾਂਦਾ, ਸਾਡੇ ਕਾਲਜ ਨਾ ਆਇਓ, ਸਾਡੇ ਮਗਰ ਨਾ ਆਇਓ, ਦੱਸਿਓ ਨਾ ਵੀ ਤੁਸੀਂ ਮੇਰੇ ਮੰਮਾ ਹੋ ਜਾਂ ਮੇਰੇ ਪਾਪਾ ਹੋ। ਤੇ ਬੰਦਾ ਸੋਚਣ ਲਈ ਮਜਬੂਰ ਹੋ ਜਾਂਦਾ ਵੀ ਇੰਨਾ ਦਿਨਾਂ ਲਈ ਇਹਨਾਂ ਨੂੰ ਤਿਆਰ ਕੀਤਾ ਸੀ, ਵੀ ਆਪ ਭੁੱਖਾਂ ਕੱਟ ਕੇ, ਦੁੱਖ ਕੱਟ ਕੇ, ਕਦੀ ਚੱਜ ਦਾ ਲੀੜਾ ਨਾ ਪਾਇਆ, ਕਦੇ ਚੱਜ ਦਾ ਰੋਟੀ ਪਾਣੀ ਨਾ ਖਾਧਾ, ਵੀ ਕਦੇ ਚੱਜ ਦਾ ਜੋੜਾ ਨਾ ਪਾਇਆ, ਇਹਨਾਂ ਦੀਆਂ ਖੁਸ਼ੀਆਂ ਪੂਰੀਆਂ ਕੀਤੀਆਂ। ਤੇ ਉੱਠ ਕੇ ਅੱਜ ਆਖਣ ਜੀ ਤੁਸੀਂ, ਲੋਕ ਆਖਣਗੇ ਤੁਹਾਡੇ ਮਾਪੇ ਬੈਕਵਰਡ ਨੇ, ਤੁਹਾਡੇ ਮਾਪੇ ਅਨਪੜ੍ਹ ਨੇ। ਇਸ ਗੱਲ ਤੇ ਪ੍ਰਾਊਡ ਹੋਣਾ ਚਾਹੀਦਾ ਵੀ ਸਾਡੇ ਮਾਪੇ ਅਨਪੜ੍ਹ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਸਾਨੂੰ ਇੰਨੀ ਵਿੱਦਿਆ ਦਵਾਈ ਹੈ। ਉਹਨਾਂ ਨੂੰ ਨਾ ਪਤਾ ਹੋਣ ਕਰਕੇ ਵੀ ਸਾਨੂੰ ਉਹਨਾਂ ਨੇ ਕੁਝ ਪੜ੍ਹਾਇਆ ਤੇ ਇਹਨਾਂ ਦੀ ਬਦੌਲਤ ਅਸੀਂ ਉਸ ਮੁਕਾਮ ਤੱਕ ਪਹੁੰਚੇ। ਸਗੋਂ ਮਾਣ ਹੋਣਾ ਚਾਹੀਦਾ ਉਹਨਾਂ ਮਾਪਿਆਂ ਤੇ। ਇਹ ਕੋਈ ਕਿਸੇ ਜਿਹੜਾ ਉਹ ਕੇਵਲ ਲੀੜੇ ਕੱਪੜੇ ਨਾਲ ਕੋਈ ਬੰਦਾ ਨਹੀਂ, ਉਹਨਾਂ ਨੇ ਤੁਹਾਡੀ ਸ਼ਖਸੀਅਤ ਨੂੰ ਘੜਿਆ, ਸਵਾਰਿਆ। ਉਹਦੇ ਉੱਤੇ ਬੰਦੇ ਨੂੰ ਕਦਾਚਿਤ ਵੀ ਇਹ ਨਹੀਂ ਹੋਣਾ ਚਾਹੀਦਾ ਵੀ ਮੇਰਾ ਬਾਪ ਜਿਹੜਾ ਇਹੋ ਜਿਹੇ ਕੱਪੜੇ ਪਾਉਂਦਾ ਹੈ, ਜਾਂ ਉਹਦੀ ਇਹੋ ਜਿਹੀ ਦਸਤਾਰ ਹੈ, ਜਾਂ ਉਹਦੀ ਰਹਿਣੀ ਸਹਿਣੀ, ਤੇ ਮੈਂ ਇਹ ਆਖਾਂ ਹੀ ਨਾ ਭਾਈ ਇਹ ਮੇਰਾ ਪਿਓ ਹੈ ਜਾਂ ਇਹ ਮੇਰੀ ਮਾਂ ਹੈ। ਆ ਕਈ ਵਿਚਾਰੀਆਂ ਮਾਈਆਂ ਫਸ ਜਾਂਦੀਆਂ, ਉਹ ਫਿਰ ਕਈ ਵਾਰੀ ਆਖਣਗੇ ਉਹ ਇਹ ਬੇਬੇ ਨੇ ਐਡੀ ਐਡੀ ਲੰਬੀ ਹੀਲ ਪਾਈ ਤੇ ਉਹ ਮੈਂ ਪੁੱਛਿਆ ਵੀ ਮਾਤਾ, ਗੋਡੇ ਤੇਰੇ ਦੁਖਦੇ ਤੇ ਤੈਨੂੰ ਦੱਸ ਭਲਾ ਇਹ ਕੀ ਜੱਫਰ ਜਾਲਿਆ ਤੂੰ, ਤੈਨੂੰ ਕੀ ਲੋੜ ਪਈ? ਆਂਹਦੇ ਜੀ ਕੀ ਕਰਾਂ ਹੁਣ, ਕੁੜੀਆਂ ਆਂਹਦੀਆਂ ਜੇ ਸਾਡੇ ਨਾਲ ਤੁਰਨਾ ਤੇ ਹੀਲ ਪਾ ਕੇ ਤੁਰੀਂ, ਨਹੀਂ ਤੇ ਨਾ ਘਰੇ ਹੀ ਰਹਿ। ਕਹਿੰਦੇ ਹੁਣ ਕੀ ਕਰਾਂ, ਘਰੇ ਮੈਂ ਰਹਿ ਨਹੀਂ ਸਕਦੀ, ਇਹਨਾਂ ਨਾਲ ਜਾਣਾ ਤੇ ਜਿਵੇਂ ਆਂਹਦੀਆਂ ਉਦਾਂ ਪਾਉਣਾ ਪੈਂਦਾ। ਵੀ ਦੱਸੋ, ਉਹਨਾਂ ਬਜ਼ੁਰਗਾਂ ਦੀ ਵੀ ਰਹਿਣੀ ਉਹਨਾਂ ਕੋਲੋਂ ਅਸੀਂ ਖੋਹਣ ਨੂੰ ਫਿਰਦੇ ਹਾਂ। ਐਦਾਂ ਦੇ ਬਣੋ ਜੀ, ਆਹ ਬਣੋ। ਉਹਨਾਂ ਨੂੰ ਉਹਨਾਂ ਦੀ ਮੌਜ ਵਿੱਚ ਰਹਿਣ ਦਿਓ। ਉਹਨਾਂ ਨੂੰ ਵੇਖੋ ਵੀ ਕਿਸ ਚੀਜ਼ ਵਿੱਚ ਉਹ ਕੰਫਰਟ, ਉਹਨਾਂ ਨੂੰ ਕਿਸ ਤਰ੍ਹਾਂ, ਕਿਸ ਚੀਜ਼ ਵਿੱਚ ਉਹਨਾਂ ਨੂੰ ਸਹੀ ਮਹਿਸੂਸ ਹੁੰਦਾ। ਸਤਿਗੁਰੂ ਮਹਾਰਾਜ ਨਿਰੰਕਾਰ ਕਾ ਸਰੂਪ ਨੇ, ਤਖਤ ਤੇ ਸੁਭਾਇਮਾਨ ਨੇ, ਪਰ ਅੱਜ ਜਦੋਂ ਸਲਾਹ ਕਰ ਰਹੇ, ਵਿਚਾਰ ਕਰ ਰਹੇ, ਆਗਿਆ ਮੰਗ ਰਹੇ, ਇਸ ਤਰ੍ਹਾਂ ਕਰ ਰਹੇ ਨੇ ਜਿਵੇਂ ਇੱਕ ਪੁੱਤਰ ਕਰਦਾ।